ਲੰਘੇ ਦਿਨੀ ਪੰਜਾਬ ਦੇ ਵਿੱਚ ਇੱਕ ਘਟਨਾ ਵਾਪਰਦੀ ਆ, ਜਿਸ ਨੂੰ ਦੇਖ ਕੇ ਹਰ ਇੱਕ ਵਿਅਕਤੀ ਦਾ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ। ਇੱਕ ਪੰਦਰਾਂ ਸਾਲ ਦਾ ਨੌਜਵਾਨ ਬੱਚਾ, ਜਿਸ ਦੇ ਵਿੱਚੋਂ ਮਾਪਿਆਂ ਨੇ ਬਹੁਤ ਸਾਰੇ ਸੁਪਨੇ ਸਜਾਏ ਹੁੰਦੇ ਨੇ, ਸਕੂਲੋਂ ਪੜ੍ਹ ਕੇ ਵਾਪਸ ਆ ਰਿਹਾ ਹੁੰਦਾ, ਪਰ ਰਸਤੇ ਦੇ ਵਿੱਚ ਜਦੋਂ ਮੋਟਰਸਾਈਕਲ ਦੇ ਉੱਪਰ ਕਾਰ ਆ ਰਿਹਾ ਹੁੰਦਾ ਤੇ ਉਸ ਦੇ ਗਲੇ ਦੇ ਵਿੱਚ ਚਾਈਨਾ ਡੋਰ ਫਸ ਜਾਂਦੀ ਹੈ ਤੇ ਉਸ ਦਾ ਗਲੇ ਦੀ ਸਾਹ ਕੱਟੀ ਜਾਂਦੀ ਆ, ਮੌਕੇ ਤੇ ਮੌਤ ਹੋ ਜਾਂਦੀ ਆ। ਪਰਿਵਾਰ ਦਾ ਬੁਰਾ ਹਾਲ ਹੋ ਜਾਂਦਾ ਹੈ। ਖਬਰ ਸੁਣਦਿਆਂ ਹੀ ਧਾਹਾਂ ਮਾਰ ਕੇ, ਭੁੱਬਾਂ ਮਾਰ ਕੇ ਉਹ ਪਰਿਵਾਰ ਰੋਣ ਲੱਗ ਜਾਂਦਾ। ਇਲਾਕੇ ਦੇ ਵਿੱਚ ਸ਼ਾਂਤੀ ਸੋਗ ਫੈਲ ਜਾਂਦਾ ਕਿ ਇਸ ਇਲਾਕੇ ਦੇ ਵਿੱਚ ਇਸ ਤਰੀਕੇ ਦੀ ਘਟਨਾ ਵਾਪਰ ਗਈ। ਹਾਲਾਂਕਿ ਇਹ ਕੋਈ ਪਹਿਲੀ ਘਟਨਾ ਨਹੀਂ, ਲ- ਪਿਛਲੇ ਕੁਝ ਸਾਲਾਂ ਤੋਂ ਅਜਿਹੀਆਂ ਕਈ ਘਟਨਾਵਾਂ ਵਾਪਰ ਗਈਆਂ ਨੇ, ਜਿਸ ਦੇ ਉੱਪਰ ਬਹੁਤ ਵੱਡੇ ਸਵਾਲ ਉੱਠੇ ਨੇ ਕਿ ਆਖਰ ਇਹਨਾਂ ਦੇ ਪਿੱਛੇ ਗਲਤੀ ਕਿਸ ਦੀ ਆ, ਕੌਣ ਇਹ ਜਿਹੜਾ ਚਾਈਨਾ ਡੋਰ ਵੇਚਦਾ ਜਾਂ ਫਿਰ ਰੋਕਦਾ ਕੌਣ ਨਹੀਂ ਹੈਗਾ। ਪਰ ਇਹ ਤਸਵੀਰ ਜਿਹੜੀ ਲੰਘੇ ਦਿਨ ਦੀ ਕੱਲ੍ਹ ਦੀ ਸਾਹਮਣੇ ਆਈ ਸੀ, ਪੰਦਰਾਂ ਸਾਲਾ ਨੌਜਵਾਨ ਤਰਨਜੋਤ ਸਿੰਘ, ਅੱਜ ਉਸ ਦਾ ਅੰਤਿਮ ਸੰਸਕਾਰ ਉਸ ਦੇ ਸਮਰਾਲਾ ਦੇ ਪਿੰਡ ਰੋਲੇ ਦੇ ਵਿੱਚ ਕੀਤਾ ਜਾ ਰਿਹਾ, ਜਿੱਥੇ ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ ਤੇ ਉਸ ਪਿੰਡ ਘਰ ਦੇ ਵਿੱਚ ਸੁੰਨ ਨਹੀਂ ਪਸਰੀ, ਬਲਕਿ ਉਸ ਮਾਂ ਦੀਆਂ ਪਿਓ ਦੀਆਂ ਚੀਕਾਂ ਸੁਣ ਰਹੀਆਂ ਨੇ, ਜਿਸ ਦੇ ਮਨ ਦੇ ਵਿੱਚ ਬਹੁਤ ਸਾਰੇ ਸੁਪਨੇ ਸਜਾਏ ਹੋਏ ਸੀ। ਉਸ ਪੁੱਤ ਨੂੰ ਨੌਜਵਾਨ ਹੁੰਦਾ ਦੇਖ ਕੇ ਲੱਖਾਂ ਸੁਪਨੇ ਸਜਾ ਲਏ ਸੀ, ਪਰ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਸ ਪੁੱਤ ਨੇ ਜਿਹਨੇ ਉਸ ਪਿਓ ਪੁੱਤ ਨੂੰ ਜਿਸ ਪਿਓ ਨੇ ਹੱਥੀਂ ਖੜਾਇਆ ਸੀ, ਅੱਜ ਮੋਢਿਆਂ ਦੇ ਉੱਪਰ ਮੋਢਾ ਦੇ ਕੇ ਅੰਤਿਮ ਸੰਸਕਾਰ ਕਰਨ ਦੇ ਲਈ ਜਿਹੜਾ ਸਿਵਿਆਂ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਜਾ ਰਿਹਾ। ਪਰਿਵਾਰ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਕਿ ਇੱਕ ਉਹ ਨੌਜਵਾਨ ਜੋ ਸਕੂਲ ਪੜ੍ਹਨ ਗਿਆ ਸੀ, ਪਰ ਨਹੀਂ ਪਤਾ ਸੀ ਕਿ ਵਾਪਸ ਪਰਤਦੇ ਹੋਏ ਇਸ ਤਰੀਕੇ ਉਸਦੇ ਗਲੇ ਦੇ ਵਿੱਚ ਚਾਈਨਾ ਡੋਰ ਫਸੇਗੀ ਤੇ ਅਖੀਰ ਗਲੇ ਦੀ ਸਾਹ ਕੱਟੀ ਜਾਵੇਗੀ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਜਾਏਗਾ। ਤੇ ਅੱਜ ਉਸਦੇ ਪਿੰਡ ਦੇ ਵਿੱਚ ਉਸਦਾ ਅੰਤਿਮ ਸੰਸਕਾਰ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਕਿ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਨੇ ਔਰ ਅਸੀਂ ਦੇਖ ਰਹੇ ਸੀ ਕਿ ਮਾਤਾ ਦਾ ਉਹਨਾਂ ਦਾ ਉਹ ਮੌਜੂਦਾ ਸਰਪੰਚ ਨੇ, ਉਹਦੇ ਬੇਟੇ ਦੀ ਮਾਤਾ ਮੌਜੂਦਾ ਸਰਪੰਚ ਨੇ, ਇਹਨਾਂ ਦੇ ਦਾਦਾ ਲੰਬੜਦਾਰ ਰਹੇ ਨੇ। ਪਰਿਵਾਰ ਸਮਾਜ ਸੇਵੀ ਵੀ ਆ, ਧਾਰਮਿਕ ਵੀ ਆ, ਲੋਕਾਂ ਦੇ ਵਿੱਚ ਹਰ ਵਕਤ ਵਿਚਰਨ ਵਾਲਾ। ਸੋ ਮੈਂ ਸਮਝਦਾ ਕਿ ਜਿਹੜੀ ਵੱਡੀ ਦੁਖਦਾਈ ਘਟਨਾ ਵਾਪਰੀ ਹੈ, ਇਹਦੇ ਲਈ ਪ੍ਰਸ਼ਾਸਨ ਨੂੰ ਔਰ ਆਪਾਂ ਨੂੰ ਵੀ ਸਾਰਿਆਂ ਨੂੰ ਇਹ 'ਚ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ, ਧਿਆਨ ਦੇਣ ਦੀ ਲੋੜ ਆ। ਔਰ ਇਹ ਵੀ ਬੇਨਤੀ ਕਰਦਾ ਕਿ ਠੀਕ ਆ ਕਿ ਅਗਲਾ ਆਪਾਂ ਕਹਿੰਦੇ ਵੀ ਚਾਈਨਾ ਪੁਲਿਸ ਵਾਲੇ ਕੋਈ ਕਿਸੇ ਦੇ ਕੋਠਿਆਂ ਤੇ ਚੜ੍ਹੇ ਫਿਰਦੇ ਨੇ, ਕੋਈ ਕਿਸੇ ਦੇ ਕਰਦੇ, ਇਹ ਇੰਨਾ ਨਹੀਂ ਹੋਣਾ। ਮੈਂ ਸਮਝਦਾ ਕਿ ਪਤੰਗਬਾਜ਼ੀ ਤੇ ਹੀ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ, ਤਾਂ ਹੀ ਮੈਂ ਸਮਝਦਾ ਕਿ ਇਹਦੇ 'ਚ
ਸੀਨੀਅਰ ਸਾਹਿਬ, ਗੱਲ ਕਰੀਏ, ਬਹੁਤ ਜ਼ਿਆਦਾ ਸਖਤੀ ਕੀਤੀ ਸੀ, ਸਖਤੀ ਦੇ ਬਾਵਜੂਦ ਵੀ ਚਾਈਨਾ ਡੋਰ ਵਿਕ ਰਹੀ ਹੈ।
ਮੈਂ ਸਮਝਦਾ ਜੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਤੁਹਾਡੇ ਭਾਈਚਾਰੇ ਦੇ ਨਾਲ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਦੇ ਤੇ ਜਿੱਥੇ ਰੋਕ ਵੀ ਲੱਗਣੀ ਚਾਹੀਦੀ ਹੈ, ਉੱਥੇ ਦੇਖ ਰਹੇ ਆ ਕਿ ਆਪਾਂ ਜਿਹੜੇ ਦੁਕਾਨਦਾਰ ਨੇ ਛੋਟੇ ਬੱਚਿਆਂ ਨੂੰ ਲਾਲਚ ਦੇ ਰਹੇ ਨੇ ਜੀ ਵੀ ਆਹ ਚਰਖੜੀ ਵੇਚੋ, ਸੌ ਰੁਪਏ ਲੈ ਲਿਓ, ਦੋ ਸੌ ਰੁਪਏ ਲੈ ਲਿਓ। ਉਹ ਬੱਚਿਆਂ ਨੂੰ ਹੁਣ ਪਤਾ ਨਹੀਂ ਵੀ ਕੀ ਝੋਲੇ 'ਚ ਕੀ ਲੈ ਜਾਈ ਜਾ ਰਹੇ ਹੋ। ਉਹ ਕੋਠੇ ਤੇ ਜਾ ਕੇ ਘਰ ਦਾ ਮੈਂ ਸਮਝਦਾ ਡਿਲੀਵਰੀ ਹੋ ਰਹੀ ਹੈ ਇਸ ਚੀਜ਼ ਦੀ। ਸੋ ਮੇਰੀ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਸੀਂ ਹੋਰ ਡਿਊਟੀ ਨਿਭਾ ਰਹੇ ਹੋ, ਇਹ ਇਹਨਾਂ ਦੀ ਡਿਊਟੀ ਨਿਭਾਓ ਔਰ ਪਤੰਗਬਾਜ਼ੀ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ।
ਪ੍ਰਸ਼ਾਸਨ ਧਿਆਨ ਦੇਵੇ ਜੀ।
ਪ੍ਰਸ਼ਾਸਨ ਵੀ ਧਿਆਨ ਦੇਵੇ, ਮਾਪੇ ਵੀ ਧਿਆਨ ਦੇਣ ਵੀ ਸਾਡਾ ਬੱਚਾ ਕੀ ਕਰ ਰਿਹਾ, ਤੇ ਚਾਹੇ ਨਸ਼ਿਆਂ ਦੀ ਗੱਲ ਆ, ਚਾਹੇ ਆਹ ਮੈਂ ਗੱਲ ਕਰਕੇ ਹਟਿਆ ਪਹਿਲਾਂ ਗਊਆਂ ਦੀ ਗੱਲ ਆ, ਕੁੱਤਿਆਂ ਦੀ ਗੱਲ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ। ਅਸੀਂ ਦੁੱਧ ਪੀਂਦੇ ਹਾਂ ਗਊਆਂ ਦਾ, ਆਪਣੇ ਛੱਡ ਕੇ ਪਰੇ ਹੁੰਦੇ ਹਾਂ, ਉਹ ਵੀ ਕਿਸੇ ਜ਼ਿਮੀਂਦਾਰ ਦਾ ਨੁਕਸਾਨ ਕਰ ਜਾਵੇ, ਕੋਈ ਦੁਕਾਨ ਦਾ ਨੁਕਸਾਨ ਕਰ ਜਾਵੇ, ਕੋਈ ਰਾਹਗੀਰ ਦਾ ਨੁਕਸਾਨ ਕਰ ਜਾਵੇ ਡੰਗਰ, ਉਹਦਾ ਕੌਣ ਜ਼ਿੰਮੇਵਾਰ ਆ ਜੀ? ਅਸੀਂ ਜ਼ਿੰਮੇਵਾਰ ਆ ਇਹਦੇ।
ਸੀਨੀਅਰ ਸਾਹਿਬ, ਪ੍ਰਸ਼ਾਸਨ ਨੇ ਜਿਵੇਂ ਕੱਲ ਇੱਕ ਪੱਤਰ ਜਾਰੀ ਕੀਤਾ, ਨਜਾਇਜ਼ ਪਤੰਗਬਾਜ਼ੀ ਤੇ ਰੋਕ ਲਾਈ ਹੈ।
ਇਹ ਹੁਣ ਕੀ ਫਾਇਦਾ ਜੀ ਉਹਦਾ ਕਰੀਦਾ, ਹੁਣ ਕੋਈ ਫਾਇਦਾ ਨਹੀਂ, ਇਹ ਪਹਿਲਾਂ ਕਰਨ ਦੀ ਲੋੜ ਆ। ਸੋ ਮੇਰੀ ਬੇਨਤੀ ਆ ਕਿ ਜਿਹੜਾ ਹੈਗਾ ਚਲੋ ਠੀਕ ਆ, ਜੇ ਦੇਰ ਆਏ ਦਰੁਸਤ ਆ, ਪਰ ਇਹਦੇ ਤੇ ਰੋਕ ਲੱਗਣੀ ਚਾਹੀਦੀ ਆ। ਪੰਜਾਬ ਸਰਕਾਰ ਦਾ ਲਾਭ ਹਿੰਦੁਸਤਾਨ 'ਚ ਹੋਵੇ ਨਾ ਹੋਵੇ, ਸਾਡਾ ਤਾਂ ਪੰਜਾਬ ਲਈ ਗੱਲ ਅਸੀਂ ਗੱਲ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਪੂਰਨ ਤੌਰ ਤੇ ਠੀਕ ਆ ਕਿ ਇੱਥੇ ਘਰ ਤੇ ਖੰਨੇ ਚੱਲਦਾ ਜੀ। ਮੇਰਾ ਮਤਲਬ ਕਹਿਣ ਤੋਂ ਬਹੁਤ ਪੰਜਾਬ ਦੇ ਵਿੱਚ ਇਹਨੂੰ ਹਰ ਵਕਤ ਇਹਦੇ ਤੇ ਰੋਕ ਲੱਗਣੀ।